ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਜਾਨਵਰ ਵਿਖਾਉਣੇ ਆ ਜਿਹੜੇ ਤੁਸੀਂ ਸਕਰੀਨ ਤੇ ਵੇਖ ਰਹੇ ਆ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਇਮਾਨਦਾਰ ਬੰਦਾ, ਨਰਮ ਜਿਹਾ ਬੰਦਾ, ਤੁਸੀਂ ਸਾਰੇ ਜਾਣਦੇ ਹੀ ਆ। ਮੈਂ ਅੱਗੇ ਵੀ ਕਹਿੰਦਾ ਹੁੰਦਾ, ਜਿਹੜਾ ਬੰਦਾ ਨਰਮ ਆ, ਇਮਾਨਦਾਰ ਹੈ, ਮਿਹਨਤੀ ਆ, ਉਹਨੂੰ ਆਪਾਂ ਪਹਿਲਾਂ ਵੀ ਐਪਰੀਸ਼ੀਏਟ ਕਰਦੇ ਸੀ, ਅੱਜ ਵੀ ਕਰਦੇ ਆ, ਕੱਲ੍ਹ ਨੂੰ ਵੀ ਕਰਾਂਗੇ। ਤੇ ਜਿਹੜਾ ਬੰਦਾ ਉੱਦਾਂ ਦਾ ਗਲਤ ਪਰਸਨ ਆ, ਉਹ ਪਹਿਲਾਂ ਵੀ ਵੀਡੀਓ ਦੇ ਵਿੱਚ ਕਹਿੰਦੇ ਰਹੇ ਆ ਕਿ ਭਾਈ ਆਪਦਾ ਆਪ ਹੀ ਵੇਖ ਲਿਆ ਕਰੋ ਆ ਕੇ। ਤੇ ਜਿਹੜਾ ਚੰਗਾ ਉਹਨੂੰ ਚੰਗਾ ਪਹਿਲਾਂ ਵੀ ਕਹਿੰਦੇ ਸੀ, ਗਾਂਹ ਨੂੰ ਵੀ ਕਹਾਂਗੇ। ਚਾਰ ਨਗ ਸੇਲ ਆ, ਜਾਇਜ਼ ਜੀ ਕੀਮਤ ਦੇ ਹੋਣਗੇ। ਇਨਫੋਰਮੇਸ਼ਨ ਲੈ ਦੇਣਾ। ਇੱਕ ਸੂਈ ਸਵਾਈ ਆ ਮੇਰੇ ਹਿਸਾਬ ਨਾਲ, ਤਿੰਨ ਗੱਭਣ, ਇੱਕ ਤਾਂ ਜਮਾਂ ਹੀ ਤਿਆਰ ਲੱਗਦੀ ਆ ਵੱਛੀ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਮ ਦੱਸ ਦਈਏ।
ਨਾਮ ਰਿਸ਼ਪਾਲ ਸਿੰਘ, ਪਿੰਡ ਚੰਦਪੁਰਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
Phone number?
8548808781, 854880।
ਇੱਧਰੋਂ ਹੀ ਲੱਗ ਪਈ ਸੂਈ ਸਵਾਈ ਤੋਂ। ਕਿੰਨਵਾਂ ਸੂਆ?
ਇਹ ਪਰਸੋਂ ਦੀ ਸੂਈ ਆ, ਕੱਲ੍ਹ ਪਰਸੋਂ ਦੀ ਸੂਈ ਆ, ਮਗਰ ਵੱਛੀ ਆ।
ਸਮਾਂ ਪਰਸੋਂ ਦੀ। ਅੱਛਾ,
ਸ਼ਾਮ ਨੂੰ ਕੱਲ੍ਹ ਸ਼ਾਮ ਨੂੰ ਆਪਣੇ ਕੋਲੇ ਆਈ ਆ, ਜੇਰ ਜੂਰ ਅਗਲੇ ਦੇ ਘਰੇ ਪਈ ਆ।
ਓਕੇ।
ਤਕਰੀਬਨ ਇਹਦੇ ਥੱਲੇ ਹੋਊਗਾ 9 9.5 ਕਿਲੋ ਬੋਲਾ।
ਕਿੰਨਾ ਕੁ ਪਿਆ ਜੀ?
ਦੁੱਧ ਪਿਆ ਦੂ 14 ਤੋਂ 15 ਲੀਟਰ।
ਜਾਇਜ਼ ਜਿਹਾ ਮੁੱਲ,
ਜਮਾ ਜਾਇਜ਼ ਜੀ, 47,000 ਰੁਪਏ ਚ ਛੋੜ ਕਰਾਂਗੇ।
ਜਮਾਂ ਹੀ ਜਾਇਜ਼। ਦੋਸਤੋ, ਜਮਾਂ ਜਾਇਜ਼ ਜਿਹਾ ਮੁੱਲ ਹੈ। 9-10 ਕਿਲੋ ਬੌਲੀ, ਕੱਲ ਦੀ ਸੂਈ, ਪਰਸੋਂ ਦੀ ਸੂਈ ਥੱਲੇ ਤਿਆਰ ਹੈ। ਕੱਲ ਬਾਈ ਕਹਿੰਦਾ ਆਪਣੇ ਕੋਲੇ ਆਈ ਹੈ, ਜੇਰ ਜੂਰ ਪੈ ਗਈ ਹੈ, ਓਕੇ ਡਨ। ਦੁੱਧ 14 ਪਿਆ ਜੇ, 15 ਪਿਆ ਜੇ, ਇੱਥੇ ਪਿਆ ਜੂ। ਕਾਲੇ ਰੰਗ ਦੀ ਕ੍ਰੋਸ ਰੰਗ ਦੀ ਵੱਛੀ ਆ, ਦੂਜਾ ਸੂਆ। ਮੁੱਲ ਜਮਾਂ ਜਾਇਜ਼ 47,000 ਦੀ ਦੇ ਦੇਣੀ, ਜਮਾਂ ਜਾਇਜ਼ ਮੁੱਲ ਆ। ਹੋਰ ਕਿਸੇ ਦੇ ਘਰੇ ਖੜੀ ਹੁੰਦੀ 55 57,000 ਇੰਨੀ ਰਾਜੀ ਵੱਛੀ ਦਾ ਕਰਨਾ ਹੀ ਮੁੱਲ ਅਗਲੇ ਨੇ। ਮੋਟੇ ਮੋਟੇ ਥਣ ਹੱਥ ਦੀ ਚਵਾਈ ਵਾਲੇ, ਚਾਰੇ ਥਣ ਪੀੜੀ ਦੇ ਪਾਵੇ ਵਾਂਗੂ, ਚਾਰੇ ਗੁੱਠਾਂ ਨੁੱਕਰਾਂ ਤੇ ਲੱਗੇ ਹੋਏ ਆ। ਬਾਕੀ ਦਿਨ ਹੁਣ ਅੱਗੇ ਗਰਮੀ ਆ ਜਾਣੀ ਆ, ਧੁੱਪਾਂ ਜੀਆਂ ਕਰੜੀਆਂ ਲੱਗਣ ਲੱਗ ਗਈ ਪਈਆਂ ਤੇ ਗਰਮੀ ਰਹਿਤ ਵੈੜ ਆ, ਮੱਝਾਂ ਵਰਗਾ ਦੁੱਧ। ਤੇ ਖਾਸ ਗੱਲ ਆ ਕਿ ਪ੍ਰਾਈਸ ਜਾਇਜ਼ ਹੀ ਆ, 47,000 ਦੀ ਦੇ ਦੇਣੀ ਆ।
ਉੱਦਾਂ ਵੀ ਸੀਲ ਠੰਡੀ ਬਹੁਤ ਆਈ, ਬੈਠਾ ਰਹੇ ਭਾਵੇਂ, ਕੋਈ ਚੱਕਰ ਨਹੀਂ।
ਵਿੱਚੋਂ ਛੋਟ ਛੱਪਾ ਹੋ ਜੂ। ਮੋਟੇ ਮੋਟੇ ਥਣ ਆ, ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀ, ਮਗਰ ਵੀ ਵੱਛੀ ਆ ਤੇ ਦੁੱਧ ਵੀ 14 15 ਨਾਰਮਲ ਪਿਆਉਣਾ। ਹੋ ਸਕਦਾ ਤੁਹਾਡੀ ਸੇਵਾ,
ਇਹਨਾਂ ਦਾ ਨਾਰਮਲ ਸੇਵਾ ਤੇ ਪਿਆਊਗੀ, ਆਪਾਂ ਘੱਟ ਦੱਸਦੇ ਹੁੰਦੇ ਆ।
ਹਾਂ,
ਦੁੱਧ ਵੱਧ ਹੀ ਪੈ ਜੂਗੀ, ਪਰ ਆਪਾਂ ਇਹਨਾਂ ਦੱਸ ਕੇ ਦੇਣੀ ਆ।
ਹੋ ਸਕਦਾ ਤੁਹਾਡੀ ਸੇਵਾ ਵੱਧ ਹੋਈ, ਕੋਈ 2 ਕਿਲੋ ਦਾਣਾ ਵੱਧ ਪਾ ਲਓਗੇ ਤੇ ਵੱਧ ਪਿਆ ਜੂ। ਤਾਂ ਵੀਡੀਓ ਦੇ ਸਟਾਰਟਿੰਗ 'ਚ ਹੀ ਮੈਂ ਤੁਹਾਨੂੰ ਕਿਹਾ ਸੀ ਕਿ ਇਹ ਨਰਮ ਜਿਹਾ ਬੰਦਾ ਜਾਇਜ਼ ਜੀ ਕੀਮਤ ਨਾਲ ਪਸ਼ੂ ਸੇਲ ਕਰਦਾ। ਨਹੀਂ ਹੋਰ ਕਿਸੇ ਦੇ ਘਰੇ ਇੰਨੀ ਰਾਜੀ ਵੱਛੀ ਖੜੀ ਹੁੰਦੀ, ਪਹਿਲੀ ਗੱਲ ਤਾਂ ਅਗਲੇ ਨੇ ਦੁੱਧ 18 20 ਕਿਲੋ ਕਹਿਣਾ ਸੀਗਾ ਕਿ ਇੰਨਾ ਦੇਊਗੀ। ਚਵਾਉਣਾ ਨਹੀਂ ਸੀ, ਚਵਾਉਣਾ ਤਾਂ ਉਹੀ ਹੈ ਜਿਹੜਾ ਅੱਜ ਬੌਲਾ ਹੈਗਾ। ਅਗਲੇ ਕਹਿੰਦੇ 9-10 ਕਿਲੋ ਬੌਲਾ, 18 20 ਕਿਲੋ ਪਿਆ ਜੂ, 57 ਦੀ ਦੇਊਂਗਾ, ਪਰ ਬਾਈ ਕਹਿੰਦਾ 47 ਦੀ ਦੇ ਦੇਣੀ। 2 ਨੰਬਰ।
ਇਹ ਪਹਿਲਾ ਸੂਆ, ਚਾਰ ਦੰਦ ਵੱਛੀ ਆ।
ਠੀਕ ਹੈ,
ਦਿਨ ਵੈਸੇ 3 ਦਿਨ ਰਹਿੰਦੇ ਤੇ ਟਾਈਮ ਪੂਰਾ ਹੋਣ ਚ, ਤੇ ਤਿਆਰ ਹੀ ਮੰਨੋ, ਸਫ਼ਰ ਦਾ ਕਰਕੇ ਇੱਕ ਅੱਧਾ ਦਿਨ ਪਹਿਲਾਂ ਵੀ ਸੂ ਸਕਦੀ ਆ।
ਤਿਆਰ ਹੀ ਮੰਨ ਗਏ। ਦੁੱਧ ਕਿੰਨਾ ਕੁ ਪਿਆ ਜੂ?
ਦੁੱਧ ਪਿਆ ਜੂ 15 16 ਮੰਨ ਕੇ ਲਵੇ, ਆਪਾਂ ਬਾਹਲਾ ਨਹੀਂ ਕਹਿੰਦੇ ਗੇ।
ਜਾਇਜ਼ ਜਿਹਾ ਮੁੱਲ।
ਇਹ 56,000 ਚ ਛੋੜ ਕਰਾਂਗੇ।
ਡੱਬੀ ਵੈੜ ਜਾਤ ਵਾਲੀ, ਦੁੱਧ 15-16 ਕਿਲੋ ਨਾਰਮਲ ਪਿਆ ਜੂ। ਵੱਛੀ ਕੱਦ ਵਾਲੀ ਆ, ਮੂੰਹ ਤੋਂ ਚਾਰ ਦੰਦ ਆ, ਜੇ ਦੰਦਾਂ 'ਚ ਹੀ ਆ।
ਇਹ ਤਾਂ ਹਜੇ ਹੁਣੇ ਉਤਰੀ ਆ ਦੂਜਾ।
ਠੀਕ ਹੈ ਦੋਸਤੋ, ਹਜੇ ਆਈ ਆ ਗੱਡੀ ਤੋਂ, ਬਾਈ ਕਹਿੰਦਾ ਲਾਈ ਆ, ਦਿਨ 2-3 ਪਏ ਆ। ਸਫ਼ਰ ਕਰਕੇ ਪਹਿਲਾਂ ਬੱਚਾ ਦੇ ਜੇ ਤਾਂ ਚਲੋ ਕੁਛ ਕਹਿ ਨਹੀਂ ਸਕਦੇ। 56,000 ਦੀ ਦੇ ਦੇਣੀ ਆ। ਵੱਡੀ ਵੈੜ ਆ, ਜਾਤ ਵਾਲੀ ਆ, ਮੋਟੇ ਮੋਟੇ ਥਣ ਆ, ਨਹੀਂ ਆਮ ਪਹਿਲਣ ਦਾ ਥਣ ਚੁੰਡੀ ਜੀ ਵਾਲਾ ਹੁੰਦਾ। ਸਹੀ ਮੈਨੇ ਦੂਜੇ ਵਾਲਾ ਥਣ ਲੱਗਾ, ਪਰ ਆਪ ਪਹਿਲਣ ਆ ਇਹ। ਮੂੰਹ ਤੋਂ ਚਾਰ ਦੰਦ ਆ, ਦੰਦੀ।
ਆ ਜਾ, ਮੂੰਹ ਦੇ ਦੰਦ ਪਿਓਰ ਚਾਰ ਦੰਦ।
ਸਾਈਡਾਂ ਵਾਲੇ ਦੋ ਦੋ ਦੰਦ ਦੁੱਧ ਦੰਦ ਆ, ਚਾਰ ਦੰਦ ਵੱਡੇ ਆ, ਦੂਜੇ ਦੁੱਧ ਦੰਦ ਆ। 56 ਦੀ ਦੇ ਦੇਣੀ। ਆਪਾਂ ਔਸਰ ਵੱਛੀ ਲੈਂਦੇ ਆ ਨਾ ਜਾਤ ਵਾਲੀ ਐਡੀ, ਮੰਨ ਲਓ ਇਹ ਔਸਰ ਵੱਛੀ ਆ, ਘੱਟੋ ਘੱਟ 30-32 ਹਜ਼ਾਰ ਦੀ ਔਸਰ ਵੱਛੀ ਹੋਣੀ ਆ ਐਡੀ, ਸਾਰਿਆਂ ਨੂੰ ਹੀ ਪਤਾ, ਕਿਉਂਕਿ 15-16 ਮਹੀਨਿਆਂ ਦੀ ਵੱਛੀ 15-16 ਹਜ਼ਾਰ ਦੀ ਆਉਂਦੀ ਆ, ਤੇ ਉਹਨੂੰ ਕੋਈ 2-4 ਮਹੀਨੇ ਸੇਵਾ ਵੀ ਕਰਨੀ ਪਊਗੀ, ਫੇਰ ਜਾ ਕੇ ਸੀਵਨ ਦੇ ਯੋਗ ਹੋਣਾ ਨੇ। ਪਰ ਜਮਾਂ ਜਾਇਜ਼ ਮੁੱਲ ਆ, 56 ਦੀ ਦੇ ਦੇਣੀ ਆ, ਵਿੱਚੋਂ ਕੋਈ ਛੋੜ ਛੱਪਾ ਮਾਨ ਤਾਨ ਹੋ ਜੂ। ਵੈੜ ਵੱਡੀ ਆ, ਕੋਈ ਨਿੱਕੀ ਨਹੀਂ, ਤੇ ਜਮਾਂ ਜਾਇਜ਼ ਜਿਹਾ ਮੁੱਲ ਆ। 3 ਨੰਬਰ ਪਾਲ।
ਇਹ ਜਰਸੀ ਇਹ ਆਪਾਂ ਨਾਲ ਦੇ ਪਿੰਡੋਂ ਖਰੀਦੀ ਆ। ਦੁੱਧ ਪਿਆ ਪਹਿਲੇ ਸੂਏ ਦਾ 18-19 ਲੀਟਰ, ਦੂਜੇ ਸੂਏ ਸੂਣਾ, ਅਗਲਾ 18-20 ਮੰਨ ਕੇ ਲੈ ਲਵੇ।
ਠੀਕ ਆ। ਦਿਨ
ਦਿਨ ਇਹਦੇ ਉਹਨਾਂ ਨੇ ਦੱਸਿਆ ਸੀ 20 ਤਰੀਕ ਨੂੰ ਦਿਨ ਪੂਰੇ ਆ।
ਅੱਜ 14, ਠੀਕ ਹੈ।
9 ਮਹੀਨੇ ਪੂਰੇ ਹੁੰਦੇ 20 ਤਰੀਕ ਨੂੰ। ਇੱਕ ਦਿਨ ਵੱਧ ਲੈ ਜੇ, ਦੋ ਦਿਨ ਘੱਟ ਲੈ ਲੈ, ਹਾਂਜੀ ਉਹ ਕੁਦਰਤੀ ਆ।
ਆ ਉਹ ਤਾਂ ਬਾਅਦ ਦੀਆਂ ਗੱਲਾਂ, ਕੋਈ ਜਾਂ 10 ਦਿਨ ਵੀ ਲੈ ਜਾਂਦਾ, ਕੋਈ 4 ਦਿਨ ਪਹਿਲਾਂ ਵੀ ਸੂ ਪੈਂਦਾ, ਉਹ ਰੱਬ ਦੇ ਰੰਗ ਆ।
ਹਾਂਜੀ ਹਾਂਜੀ, ਜਾਨ ਵਾਲੀ ਆ, ਉਹ ਐ ਨਹੀਂ ਆ ਵੀ ਲਿੱਸੀ ਫਿੱਕੀ ਆ।
ਜਾਇਜ਼ ਆ, ਖਿੱਚ ਕੇ ਜੀ।
ਇਹ 62,000 ਰੁਪਏ ਦੇ ਦੇ।
ਦੋਸਤੋ, ਜੇ ਕੋਈ ਭੈਣ ਭਰਾ 10 ਕੁ ਦਿਨ ਕੱਚੀ ਵੈੜ ਸਾਂਭ ਲੂ, ਪਰ ਵੈੜ ਚੰਗੀ ਬਹੁਤ ਆ, ਲੇਵਾ ਲਾਊ ਬਹੁਤ ਜਿੱਦਣ ਤਿਆਰ ਹੋ ਜਾਂਦੀ ਆ।
ਤਿਆਰ ਹੁੰਦੀ ਇਹੀ 75 ਦੀ ਆ।
ਹਾਂ, ਲੇਵਾ ਲਾਊ ਬਹੁਤ ਆ, ਵੱਡੀ ਜਰਸੀ ਆ, ਫੁੱਲ ਵਜਨ ਵਾਲੀ ਆ। ਦਿਨ 20 ਨੂੰ ਪੂਰੇ ਹੁੰਦੇ ਆ, ਅੱਜ 14 ਫਰਵਰੀ ਆ, 6 ਦਿਨ ਡੇਟ ਮੁਤਾਬਕ ਬਾਕੀ ਆ। 6 ਨੂੰ ਯਾਨੀ ਕਿ 20 ਨੂੰ 9 ਮਹੀਨੇ ਦੇ ਪੂਰੇ ਹੁੰਦੇ ਆ। ਬਾਕੀ ਉੱਪਰ ਦਿਨ ਵੇਖੋ, 2 ਲੈਂਦੀ, 4 ਲੈਂਦੀ ਆ ਜਾਂ ਦਿਨਾਂ ਤੇ ਸੂੰਦੀ ਆ, ਉਹ ਪਤਾ ਨਹੀਂ, ਕਿਉਂਕਿ ਵੈੜਾਂ ਤਾਂ ਆਈਆਂ ਦਿਨ ਦੇ ਦਿਨ, ਰਾਤ ਨੂੰ ਹੋਰ ਵੈੜ ਆ, ਸੁਬਾਹ ਨੂੰ ਹੋਰ ਕੁਛ ਬਣਿਆ ਫਿਰਦਾ ਹੁੰਦਾ। ਯਾਨੀ ਕਿ ਕਹਿਣ ਦਾ ਮਤਲਬ ਤਿਆਰ ਹੋਣੀ ਤਾਂ ਦਿਨਾਂ 'ਚ ਤਿਆਰ ਹੋ ਜਾਂਦੀ ਹੁੰਦੀ ਹੈ, ਜ਼ਰੂਰੀ ਨਹੀਂਗਾ ਕਿ ਮਹੀਨਾ ਲਊਗੀ। ਮੇਰੇ ਹਿਸਾਬ ਨਾਲ 10-12 ਦਿਨ ਇਹਨੇ ਮਸਾਂ ਲੈਣੇ ਆ, 10-12 ਦਿਨਾਂ ਦੇ ਵਿੱਚ ਵਿੱਚ, ਹਾਂ 10-12 ਦਿਨਾਂ ਦੇ ਵਿੱਚ ਵਿੱਚ ਹਾਜ਼ਰ ਹੋ ਜਾਣਾ ਨੇ।
10 ਦਿਨ ਦੀ ਮੰਨ ਕੇ ਲਵੇ ਯਾਰ, ਕੋਈ ਇਹਦੀ ਕੋਈ ਚੱਕਰ ਗੱਲ ਨਹੀਂ।
18 20 18 20 ਮੰਨ ਕੇ ਸੌਦਾ ਕਰ ਲਓ।
ਇਹਦਾ ਸ਼ਹਿ ਦੀ ਮਾਰਦੀ ਆ।
ਠੀਕ ਆ, 18 20 18 20 ਮੰਨ ਕੇ ਸੌਦਾ ਕਰ ਲਓ, ਪਰ ਲੇਵਾ ਲਾਊ ਬਹੁਤ ਜਿੱਦਣ ਤਿਆਰ ਹੁੰਦੀ ਹੈ। ਬਾਈ ਕਹਿੰਦਾ 75 ਦੀ ਆ, ਅੱਜ ਦਾ ਜਾਇਜ਼ ਹੀ ਮੁੱਲ ਆ। 4 ਨੰਬਰ ਲਾਸਟ ਤੇ
ਇਹ ਦੂਜਾ ਸੂਆ ਸੂੰਦੀ ਵੀਰੇ,
ਸਮਾਂ
ਸਮਾਂ ਲੈ ਜੂਗੀ ਇਹ 5 ਤੋਂ 6 ਦਿਨ ਇਹ ਵੀ ਲੈ ਜੂਗੀ।
ਦੁੱਧ
ਦੁੱਧ ਪਿਆ ਦੂ 15 ਕੁ ਮੰਨ ਕੇ ਇਹਦਾ ਕੋਈ ਵੀਰ ਭਰਾ ਸੌਦਾ ਕਰੇ।
ਜਾਇਜ਼ ਜਿਹਾ ਮੁੱਲ।
ਇਹ 49,000 ਰੁਪਏ ਦੀ ਦੇ ਦੇਣੀ ਆ।
ਦੋਸਤੋ ਸੀਲ ਸਾਊ ਪੂਰੀ ਆ।
ਸੀਲ ਸਾਊ, ਸੀਲ ਸਾਊ ਬਹੁਤ।
ਦੁੱਧ ਬਾਈ ਨੇ ਘੱਟ ਤੋਂ ਘੱਟ ਦੱਸਿਆ, ਯਾਨੀ ਕਿ ਇਹਨਾਂ ਤਾਂ ਨਾਰਮਲ ਪਿਆ ਜਾਣਗੀਆਂ। ਬਾਕੀ ਤੂੰ ਜਿਹੜੇ ਭੈਣ ਭਰਾ ਪਸ਼ੂ ਰੱਖਦੇ ਆ ਸਾਰਿਆਂ ਨੂੰ ਹੀ ਪਤਾ, ਕਿਉਂਕਿ ਜੇ ਗਾਵਾਂ ਵਾਲੇ ਪਾਸੇ ਵੇਖੀਏ ਤਾਂ ਫਿਰ ਇਹਨਾਂ ਦੀ ਤਾਂ ਲਾਈਨ ਲੰਮੀ ਦੂਰ ਤੇ ਕਰਾ। ਹੁਣ ਤਾਂ PDF ਦਾ ਮੇਲਾ ਹੋ ਕੇ ਹਟਿਆ ਪਿੱਛੇ, ਹਾਂ 80 ਤੋਂ ਬਾਹਰ ਕੱਢਦਾ ਦੁੱਧ।
80-82 ਲੀਟਰ ਕੱਢਿਆ 24 ਘੰਟਿਆਂ 'ਚ।
ਤੇ ਤਾਂ ਹੀ ਮੈਂ ਕਹਿਣਾ ਤੇ ਡੇਰੇ ਤਾਂ ਦੂਰ ਆ, ਬੰਦਾ ਸੇਵਾ ਕਰੇ ਸਹੀ। ਦੁੱਧ ਨਾਰਮਲ ਹੀ ਇਹਨੇ 17 18 17 18 ਪਿਆ ਸਕਦੀ ਹੈ ਜੇ ਤੁਸੀਂ ਸੇਵਾ ਕਰੋਗੇ। ਜੇ ਕਹੋਗੇ
ਪਰ ਆਪਾਂ 2 ਕਿਲੋ ਘੱਟ ਕਹਿ ਕੇ ਦੇਣੀ ਆ।
ਹਾਂ ਕਿ ਮੇਰੇ ਵਾਲੀਆਂ ਗੱਲਾਂ ਊਂ ਹੀ ਦਿਮਾਗ 'ਚ ਫੀਡ ਕਰ ਲਓਗੇ, 17 18 ਪਿਆਊਗੀ, ਸੇਵਾ ਕਰਨੀ ਨਹੀਂ, ਫੇਰ ਨਹੀਂ ਇਹਨੇ ਪਿਆਉਣਾ। ਦੁੱਧ ਦੇਣਾ ਸੇਵਾ ਨੇ।
ਤਾਂ ਸੇਵਾ ਨਾਲ
ਹਾਂ, ਜੇ ਭੁੱਖੀ ਖੜੀ ਰਹੀ ਤੇ ਫੇਰ ਇਹਨੇ ਕਾਹਦਾ ਦੇਣਾ।
ਜਿਹੜੀ ਆਪਾਂ ਨਿੱਤ ਕੰਮ ਕਰਦੇ ਆਪਾਂ ਅੰਦਾਜ਼ਾ ਲਾ ਸਕਦੇ ਆਂਗੇ।
ਹਾਂ, ਤਾਂ ਹੀ ਮੈਂ ਕਹਿਣਾ 17 18 ਪਿਆ ਸਕਦੀ ਹੈ ਜੇ ਵਧੀਆ ਸੇਵਾ ਕਰ।
ਹਾਂ, ਇੰਨਾ ਵੀ ਸੀਲ ਸਾਊ ਆ, ਇਹ ਨਹੀਂ ਕਿ ਲੱਤਾਂ ਛੁਡਾ ਲਈ ਨਿਕਲੂਗੀ ਕੋਈ ਜਾਂ ਕੋਈ ਏਦਾਂ ਨਿਕਲੂਗੀ।
ਹਾਂ ਹਾਂ, ਦੁੱਧ ਮੱਝ ਵਰਗਾ ਤੇ ਮੁੱਲ ਫੰਡਰ ਮੱਝ ਨੂੰ ਵੀ ਘੱਟ ਆ, 1000 ਫੰਡਰ ਮੱਝ ਵੀ 50 55 ਦੀ ਵਿਕ ਜਾਂਦੀ ਆ ਤੇ 49 ਦੀ ਦੇ ਦੇਣੀ ਆ, 1000 ਘੱਟ 50 ਦੀ, ਵਿੱਚੋਂ ਕੋਈ 500 ਛੱਡ ਦੂ, ਕੋਈ ਚੱਕਰ ਨਹੀਂ, ਬੇਫਿਕਰ ਹੋ ਕੇ ਆ ਜਿਓ।
ਹਾਂਜੀ ਹਾਂਜੀ।
ਜਾਇਜ਼ ਹੀ ਮੁੱਲ ਆ, ਕੋਈ ਬਾਹਲੀ ਭਕਾਈ ਨਾ ਕਰੋ, ਕਿਉਂਕਿ ਮੰਗੇ ਬਾਈ ਨੇ ਉਨੇ ਕਾ। ਦੁੱਧ ਵੀ ਲਿਮਟ ਜੀ ਦੱਸਿਆ, ਜਿਵੇਂ ਇਹਦਾ 14 15 ਦੁੱਧ, ਇਹ 16 17 ਪਿਆਉਣ ਵਾਲੀ ਵੈੜ ਹੈ, ਕਿਉਂਕਿ ਵਜਨ ਬਹੁਤ ਹੈ। 14 15 ਦਾ ਨਾਰਮਲ ਹੀ ਦੁੱਧ, 12 12 ਕਿਲੋ ਤਾਂ ਦੇਸੀ ਵੈੜਾਂ ਦੁੱਧ ਪਿਆਉਂਦੀਆਂ ਪਰ।
ਆਪਣੇ ਆਪਾਂ ਕਸਣ ਵਾਲਾ ਕੰਮ ਨਹੀਂ, ਜਿਹੜੇ ਭਾਅ ਨਾਲ ਜਾਨਵਰ ਆਇਆ ਆਪਾਂ ਉਸੇ ਭਾਅ ਨਾਲ ਦੇ ਦਈਦਾ, ਥੋੜਾ ਜਿਹਾ ਮਾਰਜਨ ਰੱਖੀਦਾ, ਬਾਹਲਾ ਨਹੀਂ।
ਸਹੀ ਆ ਦੋਸਤੋ, ਇੰਨਾ ਕੁ ਤਾਂ ਚਲੋ ਫਿਰ ਭਕਾਈ ਕਰਦਾ ਬਾਈ, ਖੁਰ ਵਧਾਉਂਦਾ ਤੇ ਓਨਾ ਕੁ ਤਾਂ ਹੱਕ ਵੀ ਬਣਦਾ ਨਾ। ਜਾਨਵਰ ਕਿਹੜਾ ਇੱਥੇ ਸੜਕ ਤੋਂ ਫੜ ਲੈਣੇ ਤੁਰੇ ਜਾਂਦੇ ਨੇ, ਤੁਰ ਫਿਰ ਕੇ ਲਿਆਉਣੇ ਹੁੰਦੇ ਆ। ਬਾਕੀ ਉੱਤੇ ਰਕਮ ਵੀ ਲਾਉਂਦਾ ਆਪ, ਕਿਸੇ ਦੇ 40,000 ਲਗਾਊ, ਕਿਸੇ ਦੇ 50,000 ਲੱਗੂ, ਵੈੜ ਦੇ ਹਿਸਾਬ ਨਾਲ। ਉਹ ਤਾਂ ਉਦਾਹਰਨ ਦਿੱਤੀ ਆ ਮੈਂ। ਤੇ ਜਦੋਂ 40 50,000 ਲਾਇਆ, ਫਿਰ ਅਗਲੇ ਨੇ 2000 ਵਿੱਚੋਂ 1500 ਲੈਣਾ, ਉਹ ਤਾਂ ਹੱਕ ਬਣਦਾ। ਤੇ ਮੰਨ ਲਓ ਤੁਸੀਂ 40,000 ਦਾ ਜਾਨਵਰ ਲੈਂਦੇ ਆ ਤੇ ਜੇ ਕੋਈ ਅਗਲਾ ਮਿਹਨਤ ਵਿੱਚੋਂ 1500 2000 ਲੈ ਜਾਂਦਾ, ਚੀਜ਼ ਤੁਹਾਨੂੰ ਚੰਗੀ ਦੇ ਦਿੰਦਾ, ਤੇ ਫੇਰ ਤਾਂ ਕੋਈ ਹਰਜ ਨਹੀਂ। ਕਈ ਭੈਣ ਭਰਾ 40 50,000 ਲੈ ਵੀ ਲੈਂਦੇ ਆ ਤੇ ਅਗਲੇ ਨੂੰ ਚੀਜ਼ ਵੀ ਨਹੀਂ ਚੰਗੀ ਦਿੰਦੇ, ਦੁੱਧ ਵੀ 4 5 ਕਿਲੋ, 5 6 7 ਕਿਲੋ ਦਿੰਦੀ, ਉਹ ਗਲਤ ਗੱਲ ਹੈ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਸਾਰੇ ਭੈਣ ਭਰਾ ਤੁਸੀਂ ਸਿਆਣੇ ਹੀ ਆ, ਨਰਮ ਬੰਦਾ, ਬਾਈ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।